ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਸੈੱਟ ਆ ਜੀ? ਤੇ ਕਰਤੀ ਹੈ ਜੀ ਵਲੌਗ ਦੀ ਸਟਾਰਟਿੰਗ ਅੱਜ ਸਵੇਰੇ ਸਵੇਰੇ 6:30 ਵਜੇ। ਤੇ ਆਪਾਂ ਕਬੂਤਰ ਬਾਈ ਜਿਹੜੇ ਛੱਡਣੇ ਆ, ਉਹ ਜਾਲਾਂ 'ਚ ਕੱਢ ਲਏ ਆ ਤੇ ਕੁਛ ਪੁਰਾਣੇ ਆ ਤੇ ਕੁਛ ਨਵੇਂ ਹੋਰ ਕੱਢੇ ਆਪਾਂ ਕਬੂਤਰ। ਦੱਸਦੇ ਆ ਕਿਹੜੇ ਨਵੇਂ ਆ ਤੇ ਕੱਢਦੇ ਆ ਇੱਕ ਇੱਕ ਕਰਕੇ ਸਾਰੇ ਕਬੂਤਰ। ਪਹਿਲਾਂ ਕਬੂਤਰੀਆਂ ਛੱਡ ਲਈਏ। ਚਾਰ ਕਬੂਤਰੀਆਂ ਤਾਂ ਬਾਈ ਪੁਰਾਣੀਆਂ ਹੀ ਆ, ਇੱਕ ਕਬੂਤਰੀ ਨਵੀਂ ਆ, ਤੁਹਾਨੂੰ ਦੱਸਦੇ ਆ ਕਿਹੜੀ ਆ ਉਹ। ਪਹਿਲਾਂ ਰੱਤੀ ਛੱਡਦੇ ਆ ਤੇ ਦੂਜੀ ਰੱਤੀ ਛੱਡ ਦਈਏ। ਆਹ ਬਗਲ ਡੰਡੇ ਵਾਲੀ। ਆਹ ਕਬੂਤਰੀ ਬਾਈ ਨਵੀਂ ਕੱਢੀ ਆ, ਕਾਲੀ ਟੋਰੀ ਤੇ ਕਾਲਾ ਟੂਸਾ ਤੇ ਲਾਲ ਬਗਲ ਇਹਦੀ। ਤੇ ਆ ਬੈਠ ਟੂਸੇ ਵਾਲੀ ਆ ਤੇ ਆ ਡੰਡੇ ਟੂਸੇ ਵਾਲੀ ਆ। ਕਬੂਤਰਾਂ ਆਪਾਂ ਛੱਡਤੀਆਂ ਤੇ ਹੁਣ ਛੱਡਦੇ ਆ ਕਬੂਤਰਾਂ ਨੂੰ। ਲਓ ਜੀ, ਕੱਢਦੇ ਆ ਕਬੂਤਰਾਂ ਨੂੰ ਵੀ। ਪਹਿਲਾਂ ਕੱਢਦੇ ਆ ਬਗਲਾਂ ਬੈਠ ਟੂਸੇ ਵਾਲਾ। ਆਹ ਕਬੂਤਰ ਦੀ ਬਈ ਸਾਰੀ ਝਾਲਰ ਹਰੀ ਇਧਰੋਂ ਤੇ ਇਧਰੋਂ ਅੱਧੀ ਹਰੀ ਲਾਲ ਆ ਤੇ ਪੂਸ ਲਾਲ ਆ। ਤੇ ਆ ਹੈਗਾ ਜੀ ਕਾਲਾ ਚੀਨਾ ਹਰੀਆਂ ਬਗਲਾਂ ਦਾ। ਤੇ ਰੱਤਾ ਕਾਲੇ ਟੂਸੇ ਦਾ। ਕਾਲੀ ਟੋਰੀ ਤੇ ਕਾਲੇ ਟੂਸਾ। ਡੱਬਾ ਜੀ ਕੱਸ ਟੂਸੇ ਵਾਲਾ। ਇਹਦੀ ਹੈਗੀ ਕਾਲੀ ਝਾਲਰ ਤੇ ਲਾਲ ਟੂਸਾ। ਆਹ ਦੋਵੇਂ ਕਬੂਤਰ ਨਵੇਂ ਕੱਢਣੇ ਜੀ। ਇੱਕ ਦੇ ਹੈਗੇ ਆ ਲਾਲ ਲਕੀਰਾਂ ਤੇ ਦੂਜੇ ਦੇ ਹੈਗੇ ਆ ਡੰਡੇ ਜਿਹੇ ਮਾਰੇ ਵੇ। ਕਰੋ ਚੈੱਕ ਜੀ ਖੱਟੀਆਂ ਅੱਖਾਂ ਦਾ।
ਆ ਜਾ, ਇੰਜ ਨਹੀਂ ਕਰੀਦੇ। ਆਹ ਕਾਲਾ ਚੀਨਾ ਜੀ। ਲਓ ਜੀ, ਛੱਡ ਤੇ ਆ ਕਬੂਤਰ। ਅੱਜ ਛੱਡੇ ਹੋਣਗੇ ਸਾਰੇ 14-15। ਲਓ ਜੀ, ਇੱਕ ਕਬੂਤਰ ਆਹ ਛੱਡਣ ਲੱਗੇ ਆ, ਦੋਨੇ ਟੂਸੇ ਗੁਲਾਬੀ ਤੇ ਹਰੀ ਪੂਛ ਵਾਲਾ। ਇਹ ਜਾਲ 'ਚ ਪਾਇਆ ਨਹੀਂ ਸੀ, ਇਹਨੂੰ ਹੁਣ ਛੱਡ ਦਿੰਨੇ ਮਗਰੋਂ। ਹੁਣ ਚੱਲਦੇ ਆਂ ਜੀ ਖੇਤ ਨੂੰ ਤੇ ਟਰੈਕਟਰ ਮਗਰ ਪਾ ਲਿਆ ਹਲ ਤੇ ਚੱਲ ਕੇ ਵਾਹੁੰਦੇ ਆ ਵਾਹਣ ਕੋ ਅੱਜ। ਤੇ ਧਰ ਕੇ ਪੱਲੀਆਂ ਨਾਲ ਲੈ ਕੇ ਆਵਾਂਗੇ ਪੱਠੇ ਬੰਨ੍ਹ ਕੇ। ਤੇ ਕਬੂਤਰ ਆਪਾਂ ਛੱਡਤੇ ਆ, ਚੱਲ ਆ ਕੇ ਵੇਖਾਂਗੇ ਕੀ ਬਣਦਾ। ਤੇ ਮਿਲਦੇ ਆ ਚੱਲ ਕੇ ਖੇਤ ਨੂੰ। ਆ ਗਏ ਜੀ ਖੇਤੋਂ ਵਾਪਸ ਆਪਾਂ। ਇੱਕ ਕਬੂਤਰ ਆਪਣਾ ਬੈਠ ਗਿਆ, ਇੱਕ ਆਹ ਬੈਠ ਗਿਆ, ਦੋ ਬੈਠ ਗਏ ਆ। ਇਹਨੂੰ ਚਾਰ ਤਾੜ ਤਾ ਆਪਾਂ ਜਾਲ 'ਚ। ਤੇ ਦੂਜੇ ਕਬੂਤਰ ਉੱਡੀ ਜਾਂਦੇ ਆ, ਉਹ ਦਿਖਾ ਦਈਏ ਤੁਹਾਨੂੰ। ਸ਼ਾਇਦ ਦਿਖ ਜਾਣ ਇਹਦੇ 'ਚ, ਆ ਜਾਂਦੇ ਆ। ਤੇ ਹੁਣ ਧਰ ਦਈਏ ਬਾਈ ਕਬੂਤਰਾਂ ਨੂੰ ਆਪਣੇ ਨੂੰ ਪਾਣੀ, ਤੇ ਇਦੂੰ ਬਾਅਦ ਚ ਪਾ ਦਾਂਗੇ ਦਾਣੇ। ਧਰ ਦਈਏ ਸਾਰੇ ਖੁੱਡਿਆਂ 'ਚ ਕੁੱਜੇ ਪਹਿਲਾਂ ਤਾਂ। ਇੱਧਰਲੇ 'ਚ ਵੀ ਧਰ ਦਈਏ ਜੀ। ਆਏ ਓਏ। ਲਓ ਜੀ, ਧਰਤੇ ਆਪਾਂ, ਪਾਣੀ ਧਰਤਾ ਤੇ ਦਾਣੇ ਵੀ ਧਰ ਦਾਂਗੇ ਫਿਰ। ਤੇ ਆਹ ਸਤਰੀ ਵਾਲੇ ਕਬੂਤਰ ਨੂੰ ਲਾਹ ਕੇ ਵੀ ਪਾ ਦਿੰਦੇ ਜਾਲ 'ਚ। ਲਾਹ ਲਿਆ ਕਬੂਤਰ ਥੱਲੇ ਬਈ ਆਪਾਂ, ਉਹ ਪਰਲਾ ਕਾਲਾ ਚੀਨਾ ਸੀ ਵਾ ਸਤਰੀ ਤੇ ਬੈਠਾ ਜਿਹੜਾ। ਤੇ ਇੱਕ ਆਪਣਾ ਕਬੂਤਰ ਉਹ ਬੈਠ ਗਿਆ ਕੋਠੀ ਤੇ, ਉਹ ਬੈਠਾ ਕਾਲਾ ਚੀਨਾ ਵਾ ਜਿਹੜਾ ਹਰੀਆਂ ਬਗਲਾਂ ਵਾਲਾ। ਤੇ ਦੂਜੇ ਕਬੂਤਰ ਆਪਣੇ ਆ ਗਏ, ਆ ਜਾਂਦਾ ਚੱਲ। ਲਓ ਜੀ, ਕਬੂਤਰ ਆਪਣੇ ਬਾਈ ਚਾਰ ਹੋਰ ਬੈਠ ਗਏ ਆ ਤੇ ਬਸ ਚਾਰ ਰਹਿ ਗਏ ਮਗਰ। ਤੇ ਇੱਕ ਕਬੂਤਰੀ ਆਪਣੀ ਹੋਰ ਬੈਠ ਗਈ ਤੇ ਇਹਨਾਂ ਨੂੰ ਲਾਹੁੰਦੇ ਆ ਥੱਲੇ। ਕਬੂਤਰ ਆਪਣੇ ਬਾਈ ਸਾਰੇ ਬੈਠ ਚੁੱਕੇ ਆ, ਸਿਰਫ ਇੱਕ ਕਬੂਤਰ ਉੱਡੀ ਜਾਂਦਾ ਆਪਣਾ, ਦੋਨੇ ਟੂਸੇ ਲਾਲ। ਤੇ ਉਹ ਤੁਹਾਨੂੰ ਦਿਖਾਉਣੇ ਆ ਜਦੋਂ ਆ ਗਿਆ ਇੱਥੇ ਕੋਠੇ ਤੇ। ਤੇ ਦੂਜੇ ਕਬੂਤਰਾਂ ਨੂੰ ਆਪਾਂ ਦਾਣੇ ਪਾਣੀ ਖਵਾ ਕੇ ਖੁੱਡਿਆਂ 'ਚ ਤਾੜਤਾ। ਆ ਗਿਆ ਕਬੂਤਰ ਬਾਈ।
ਆ ਜਾਂਦਾ। ਖੂਸੇ ਫਿੱਕੇ ਪੈ ਗਏ ਯਾਰ, ਹੁਣ ਗੂੜ੍ਹੇ ਕਰਾਂਗੇ ਇਹਦੇ। ਉੱਚੇ ਤੇ ਘੱਟ ਦੀਂਹਦੇ ਆ। ਲਓ ਵੀ ਵੀਰਿਓ, ਆਹ ਕਰਤੇ ਆ ਜੀ ਗੰਢਿਆਂ ਦੀਆਂ ਭੂਕਾਂ ਵੱਢਤੀਆਂ ਤੇ ਇੱਧਰ ਪਏ ਆ ਹਜੇ ਅੱਧੇ ਪਏ ਆ, ਅੱਧਿਓਂ ਜ਼ਿਆਦੇ। ਤੇ ਇੱਧਰ ਆ ਇੰਨੇ ਵੱਢਤੇ ਆ। ਤੇ ਇੱਧਰ ਬਣਾ ਰਹੀ ਹੈ ਬੇਬੇ ਸਬਜ਼ੀ। ਕਾਹਦੀ ਸਬਜ਼ੀ ਆ ਬੇਬੇ? ਹੈਂ? ਕਾਹਦੀ ਸਬਜ਼ੀ ਬਣਾਉਣੀ ਅੰਮੀ? ਕਾਹਦੀ ਸਬਜ਼ੀ ਅੱਜ?
ਆਲੂ।
ਆਲੂਆਂ ਦੇ ਵਿੱਚ ਕੀ ਪਾਏਂਗੀ?
ਕਾਲੇ ਛੋਲੇ, ਚਿੱਟੇ ਛੋਲੇ।
ਕਾਲੇ ਛੋਲੇ ਤੇ ਚਿੱਟੇ ਛੋਲੇ, ਇਹ ਕੀ ਦੋ?
ਨਹੀਂ, ਕਾਲੇ ਛੋਲੇ।
ਲਓ ਜੀ, ਅੱਜ ਖਾਵਾਂਗੇ ਆਲੂ। ਤੇ ਨਾਲੇ ਡਾਕਟਰ ਨੇ ਕਿਹਾ ਸੀ ਆਲੂ ਖਾਈਂ ਨਾ।
ਨਹੀਂ ਖਾਂਦੀ ਮੈਂ।
ਤੇ ਤੂੰ ਧਰ ਕੇ ਹੀ ਆਲੂ ਬਹਿ ਗਈ ਆ।
ਤੇ ਹੁਣ ਮੈਂ ਇਹਨਾਂ ਨੂੰ ਕਿਵੇਂ ਦਵਾਂ?
ਤੇ ਆਪਣਾ ਕਬੂਤਰ ਬਾਈ ਉੱਡੀ ਜਾਂਦਾ ਹਜੇ। ਤੇ ਸਬਜ਼ੀ ਸੁਬਜ਼ੀ ਤਾਂ ਚੱਲ ਧਰ ਲੈਣੀ ਆ ਇਹਨਾਂ ਨੇ। ਤੇ ਆਪਾਂ ਕਬੂਤਰ ਨੂੰ ਵੇਖਦੇ ਆ ਕਿੱਥੇ ਆ। ਆ ਰਿਹਾ, ਆ ਜਾਂਦਾ। ਤੇ ਟਾਈਮ ਵੀ ਚੈੱਕ ਕਰਾ ਦਿੰਦੇ ਆ ਤੁਹਾਨੂੰ। ਲਓ, 5:48 ਹੋ ਗਈ। ਕੱਲਾ ਹੀ ਫਿਰਦਾ ਕਬੂਤਰ, ਦੂਜੇ ਤਾਂ ਬਹਿ ਗਏ ਸੀ ਬਈ ਆਪਣੇ 2 ਕੁ ਵਜੇ। ਆ ਜਾਂਦਾ। ਤੇ ਕਬੂਤਰ ਬਾਈ ਆਪਣਾ ਹਜੇ ਬੈਠਾ ਨਹੀਂ, ਇਹਨੂੰ ਬਹਾਉਂਦੇ ਆ, ਆਉਂਦਾ। ਆ ਗਿਆ ਕਬੂਤਰ। ਆ ਫਿਰਦਾ। ਤੇ ਬੰਨ੍ਹਦੇ ਆ ਬਈ ਆਪਾਂ ਛਤਰੀ ਦੇ ਉੱਤੇ ਕਬੂਤਰੀ ਬੰਨ੍ਹਦੇ ਆ ਤੇ ਬਹਾਉਂਦੇ ਆ ਇਹਨੂੰ। ਕਬੂਤਰੀ ਬੰਨ੍ਹਤੀ ਆਪਾਂ ਛਤਰੀ ਤੇ, ਤੇ ਇਹਨੂੰ ਭੜਕਾਉਂਦੇ ਆ ਹੁਣ ਆਪਾਂ।
ਕਬੂਤਰ ਬੈਠ ਗਿਆ ਜੀ, ਤੇ ਲਾਹੁੰਦੇ ਆਂ ਥੱਲੇ ਆਪਾਂ ਇਹਨੂੰ, ਤਾੜਦੇ ਆਂ ਫਿਰ। ਲਓ ਜੀ, ਕਬੂਤਰ ਆਹ ਸੀਗਾ, ਉੱਡ ਗਿਆ, ਬੈਠ ਗਿਆ ਆਪਣਾ। ਦੋਨੇ ਟੂਸੇ ਲਾਲ, ਹਰੀ ਪੂਛ। ਤੇ ਵੀ 7 ਵਜੇ ਬੈਠ ਗਿਆ ਪੂਰੇ। 10 ਮਿੰਟ ਰੈਸਟ ਰੁਸਟ ਦਵਾ ਕੇ ਇਹਨੂੰ ਪਿਆਉਂਦੇ ਆ ਪਾਣੀ ਫਿਰ। ਲਓ ਜੀ, ਗਰਮਾ ਗਰਮ ਪ੍ਰਸ਼ਾਦੇ, ਰਾਤ ਦਾ ਖਾਣਾ ਤੁਸਾਂ ਦੇ ਨਾਲ। ਇੱਧਰ ਲੱਸੀ ਬੇਬੇ ਨੇ ਬਣਾਈ ਅੱਜ, ਆਲੂ ਤੇ ਚਿੱਟੇ ਛੋਲੇ ਤੇ ਨਾਲ ਨਿੰਬੂ ਦਾ ਮਿੱਠਾ ਅਚਾਰ। ਤੇ ਆ ਬੈਠਾ ਤਿਆਰ। ਖਾਈ ਜਾਂਦੇ ਰੋਟੀ ਬਈ। ਚੰਗਾ ਫਿਰ ਖਾਂਦੇ ਆ, ਚੰਗਾ, ਤੁਸੀਂ ਵੀ ਖਾ ਲਓ। ਲਓ ਜੀ, ਕਬੂਤਰ ਨੂੰ ਨਾ ਪਾਣੀ ਪੂਣੀ ਪਿਆਤਾ ਸੀ ਆਪਾਂ ਤੇ ਧਰ ਦਈਏ ਜੀ ਬਦਾਮ। ਤੇ ਪਾਣੀ ਪੂਣੀ ਖਿੱਚ ਲਿਆ ਸੀ ਕਬੂਤਰ ਨੇ। ਇੱਧਰ ਦੀ ਹੁੰਦੀ, ਇੱਥੋਂ ਹੀ ਹੁੰਦੀ। ਲੈ ਓਏ, ਖਾ ਲਾ। ਤੇ ਬਦਾਮ ਬਦੂਮ ਖਾ ਲਏ ਬਈ, ਉਦੋਂ ਛੱਡ ਦਾਂਗੇ ਖੁੱਡੇ 'ਚ ਇਹਨੂੰ। ਲਓ ਜੀ, ਕਬੂਤਰ ਨੂੰ ਖਵਾ ਤੇ ਬਦਾਮ ਬਦੂਮ ਤੇ ਛੱਡ ਦਈਏ ਖੁੱਡੇ 'ਚ ਇਹਨੂੰ।
ਲਓ ਜੀ, ਕਬੂਤਰ ਆਪਾਂ ਛੱਡਤਾ ਖੁੱਡੇ 'ਚ ਤੇ ਕੁਝ ਵੀ ਕੱਢਤੇ ਆ ਬਾਹਰ। ਤੇ ਕਰਨ ਲੱਗੇ ਜੀ ਹੁਣ ਅੱਜ ਦੇ ਬਲੌਗ ਦੀ ਸਮਾਪਤੀ। ਤੇ ਕਿਵੇਂ ਲੱਗਿਆ ਜੀ ਅੱਜ ਦਾ ਵਲੌਗ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ।